ਮਾਨ ਜੋ ਡੀਸੀਪੀ ਸਾਹਿਬ ਪੰਜਾਬ ਸ਼੍ਰੀ ਕਰੋਜ ਜਦਜੀ ਆਈਪੀਐਸ ਤੇ ਡਾਕਟਰ ਪ੍ਰਗਿਆ ਚਾਨ ਆਈਪੀਐਸ ਐਸਐਸਪੀ ਫਰੀ ਕੋਟ ਵੱਲੋਂ ਅੱਜ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਸਾਡਾ ਹਰ ਇੱਕ ਥਾਣੇ ਨੂੰ ਚਾਰ ਚਾਰ ਕੰਪਿਊਟਰ ਲੈਪਟਾਪ ਪ੍ਰਿੰਟਰ ਸਕੈਨ ਬਾਰ ਕੋਡ ਇਹ ਦਿੱਤੇ ਗਏ ਨੇ ਜੀ ਇਹਨਾਂ ਸਾਰੇ ਥਾਣੇ ਜਿਹੜੇ ਹਾਈ ਟੈਕ ਹੋਣਗੇ ਜਿਹੜੀ ਪਬਲਿਕ ਸਾਡੇ ਕੋਲ ਕੋਈ ਪਲੇਂਟ ਰਾਇਗ ਸ਼ਿਕਾਇਤ ਲੈ ਕੇ ਆਉਂਦੀ ਆ ਉਹਦਾ ਵੀ ਬਹੁਤ ਜਲਦੀ ਨਿਪਟਾਰਾ ਕਰਾਂਗੇ ਇਹਨੂੰ ਮੈਂ ਸਾਰੀ ਫਰੀ ਕੋਟ ਜਿਲ੍ਹਾ ਪੁਲਿਸ ਵੱਲੋਂ ਡੀਸੀਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਇਹ ਜਿਹੜੇ ਪ੍ਰਾਲੇ ਸਰਕਾਰ ਪੰਜਾਬ ਸਰਕਾਰ ਕਰ ਰਹੀ ਹੈ ਬਹੁਤ ਵਧੀਆ ਸਾਫਤ ਹੋਣਗੇ ਕਿਉਂਕਿ ਲੋਕਾਂ ਦਾ ਵੀ ਟਾਈਮ ਬਚੂਗਾ ਤੇ ਸਾਡਾ ਵੀ ਟਾਈਮ ਬਚੂਗਾ ਇਹਦੇ ਵਿੱਚ ਅਸੀਂ ਅੱਜ ਸਾਡੇ ਫਰੀਕੋਟ ਜ਼ਿਲ੍ਹੇ ਦੇ ਸੀਨੀਅਰ ਕਪਤਾਨ ਪੁਲਿਸ ਫਰੀਕੋਟ ਡਾਕਟਰ ਪ੍ਰਗਿਆ ਜੈਨ ਜੀ ਆਈਪੀਐਸ ਜੀ ਦਾ तहे ਦਿਲ ਤੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਸਾਰੇ ਫਰੀਕੋਟ ਜ਼ਿਲ੍ਹੇ ਦੇ ਥਾਣਿਆਂ ਨੂੰ ਫੁੱਲੀ ਫਲੈਜ ਮੋਡਰਨਾਈਜੇਸ਼ਨ ਵੱਲ ਮੋੜ ਦਿੱਤਾ ਹੈ ਔਰ ਅਸੀਂ ਸਾਰੇ ਥਾਣੇ ਜਿਹੜੇ ਹੈਗੀਆਂ ਫਰੀਕੋਟ ਜ਼ਿਲ੍ਹੇ ਦੇ ਸਾਰੇ ਫੁੱਲ ਫਲੈਜ ਡਿਜੀਟਲ ਹੋ ਚੁੱਕੇ ਆ ਕਾਲਾ ਸਾਡੇ ਐਸਐਸਪੀ ਸਾਹਿਬ ਨੇ ਸਾਨੂੰ ਫਰਸ਼ ਤੋਂ ਅਰਸ਼ ਵਾਲੀ ਗੱਲ ਹੋ ਗਈ ਹੈ ਵੀ ਅਸੀਂ ਪਹਿਲਾਂ ਥੱਲੇ ਸੀ ਹੁਣ ਬਿਲਕੁਲ ਉੱਪਰ ਹੋ ਗਏ ਆ ਆ ਮੈਂ ਛੋਟੀ ਐਗਜ਼ਾਮਪਲ ਤੁਹਾਨੂੰ ਦਿਖਾਉਣਾ ਵੀ ਇਹ ਜਿਹੜਾ ਇਹ ਡੱਬਾ ਹੈਗਾ ਇਹ ਪਹਿਲਾਂ ਸਾਡਾ ਆਈਓ ਜਦੋਂ ਕੋਈ ਦੋਸ਼ੀ ਨੂੰ ਅਰੈਸਟ ਕਰਦਾ ਸੀ ਤੇ ਉਹਦੇ ਹੱਥਾਂ ਦੇ ਵਿੱਚ ਫਿੰਗਰਪ੍ਰਿੰਟ ਲੈਣੇ ਹੁੰਦੇ ਸੀ ਉਹਦੇ ਹੱਥਾਂ ਤੇ ਸਿਆਹੀ ਲਗਾਉਂਦੇ ਸੀ ਫਿਰ ਅਸੀਂ ਪੇਪਰ ਤੇ ਲਗਾਉਂਦੇ ਸੀ ਬਟ ਹੁਣ ਉਹ ਸਿਆਹੀ ਵਾਲਾ ਕੰਮ ਬਿਲਕੁਲ ਖਤਮ ਹੋ ਗਿਆ ਪੇਪਰ ਵਰਕ ਖਤਮ ਹੋ ਗਿਆ ਦੋਸ਼ੀ ਦੇ ਮਸ਼ੀਨ ਦੇ ਵਿੱਚ ਅਸੀਂ ਫਿੰਗਰਪ੍ਰਿੰਟ ਲਗਾਣੇ ਨੇ ਉਹ ਸਾਡਾ ਡਿਜੀਟ ਸਾਡੇ ਥਾਣਿਆਂ ਨੂੰ ਹਰੇਕ ਨੂੰ ਐਸਚਓਜ਼ ਨੂੰ ਲੈਪਟਾਪ ਮਿਲਿਆ ਔਰ ਮੁੰਚੀ ਸਟਾਫ ਦੇ ਲਈ ਕੰਪਿਊਟਰਸ ਮਿਲੇ ਨੇ ਔਰ ਬਾਰਕੋਡਸ ਮਿਲੇ ਨੇ ਔਰ ਹਰੇਕ ਇਸ ਤਰ੍ਹਾਂ ਦੀ ਸਮਗਰੀ ਜੋ ਮੋਬਾਈਲ ਨੇ ਜੋ ਫੁੱਲ ਫਲੈਜ ਮਾਡਰਨਾਈਜੇਸ਼ਨ ਵਾਲਾ ਹੈ ਫੁੱਲ ਫਲੈਜ ਡਿਜੀਟਲ ਮੱਲਵਾ ਜਿਸੀ ਵੱਧ ਰਹੇ ਆ ਉਹ ਬਿਲਕੁਲ ਸਾਡੀ ਹੋ ਗਈ ਹੈ ਜੀ ਥੈਂਕ ਯੂ ਜੀ 90 ਸਾਲ ਤੇ ਫਰੀਦਕੋਟ ਪੁਲਿਸ ਦਾ ਇੱਕ ਨਵਾਂ ਉਪਰਾਲਾ ਹੈ ਸਾਡੇ ਮਾਨਯੋਗ ਬੀਜੀਪੀ ਸਰ ਵੱਲੋਂ ਸਾਰੇ ਹੀ ਥਾਣਿਆਂ ਤੇ ਚੌਕੀਆਂ ਨੂੰ ਹੁਣ ਹਾਈ ਟੈਕ ਬਣਾਉਣ ਦਾ ਇੱਕ ਨਵੀਂ ਪਹਿਲ ਸਟਾਰਟ ਕੀਤੀ ਗਈ ਹੈ ਤਾਂ ਜਿਹਦੇ ਵਿੱਚ ਜਿਹੜੇ ਡਿਜੀਟਲ ਇਕੁਪਮੈਂਟਸ ਨੇ ਔਰ ਕਾਫੀ ਹਾਈ ਟੈਕਨੋਲੋਜੀ ਇਨਸਟਰੂਮੈਂਟਸ ਨੇ ਉਹ ਸਾਰੇ ਥਾਣਿਆਂ ਨੂੰ ਵੰਡੇ ਜਾ ਰਹੇ ਨੇ ਇਹਦੇ ਵਿੱਚ ਹਰ ਇੱਕ ਥਾਣੇ ਨੂੰ ਇੱਕ ਲੈਪਟਾਪ ਔਰ ਚਾਰ ਨਵੇਂ ਕੰਪਿਊਟਰਸ ਦਿੱਤੇ ਜਾ ਰਹੇ ਨੇ ਉਸ ਤੋਂ ਇਲਾਵਾ ਜਿਹੜੇ ਸਕੈਨਰਸ ਹੁੰਦੇ ਆ ਮਲਟੀਪਰਪਸ 바ਰ ਕੋਡ ਪ੍ਰਿੰਟਰਸ ਹੁੰਦੇ ਆ ਫੈਡ ਸਲਾਪ ਸਕੈਨਰਸ ਹੁੰਦੇ ਹਨ ਉਹ ਸਾਰੇ ਵੀ ਸਾਰੇ ਹੀ ਥਾਣਿਆਂ ਤੇ ਚੌਕੀਆਂ ਨੂੰ ਦਿੱਤੇ ਜਾ ਰਹੇ ਨੇ ਇਹ ਤੋਂ ਇਲਾਵਾ ਜਿਹੜੇ ਹਲਕਾ ਡੀਐਸਪੀਜ਼ ਹੁੰਦੇ ਨੇ ਉਹਨਾਂ ਦੇ ਦਫਤਰਾਂ ਨੂੰ ਵੀ ਇਹ ਸਾਰੇ ਹੀ ਇਕੁਪਮੈਂਟਸ ਦਿੱਤੇ ਜਾ ਰਹੇ ਨੇ ਔਰ ਇਹਦਾ ਇੱਕ ਮੇਨ ਮੰਤਵ ਇਹ ਹੈ ਕਿ ਜਿਵੇਂ ਪਿਛਲੇ ਸਾਲ ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ ਕਿ ਫਰੀਦਕੋਟ ਪੁਲਿਸ ਨੇ ਆਪਣੇ ਜ਼ਿਲ੍ਹੇ ਦੇ ਸਾਰੇ ਹੀ ਥਾਣੇ ਤੇ ਚੌਕੀਆਂ ਦੀ ਨੁਹਾਰ ਬਦਲੀ ਸੀਗੀ ਉਹਨਾਂ ਨੂੰ ਇੱਕ ਪ੍ਰੋਪਰ ਸਾਫ ਸਫਾਈ ਕਰਕੇ ਪ੍ਰੋਪਰ ਉਹਨਾਂ ਦੀ ਪੇਂਟ ਕਰਕੇ ਰਿਪੇਅਰ ਕਰਕੇ ਉਹਨਾਂ ਨੂੰ ਇੱਕ ਨਵੀਂ ਨੁਹਾਰ ਤੇ ਨਵੀਂ ਰੰਗਤ ਚ ਅਸੀਂ ਲੈ ਕੇ ਆਏ ਸੀ ਹੁਣ 2026 ਚ ਅਸੀਂ ਉਹਨ ਰੀਫਰਬਿਸ਼ਡ ਥਾਣਿਆਂ ਨੂੰ ਡਿਜੀਟਲੀ ਹਾਈ ਟੈਕ ਬਣਾਉਣ ਚ ਅਸੀਂ ਇਹ ਇੱਕ ਕਦਮ ਰੱਖ ਰਹੇ ਨੇ ਤੇ ਇਸ ਇੱਕ ਉਪਰਾਲੇ ਦੇ ਤਹਿਤ ਇੱਕ ਟੋਟਲ ਜਿਹੜਾ ਅਸੀਂ ਵੰਡ ਰਹੇ ਨੇ ਉਹ 7 ਲੈਪਟਾਪਸ 24 ਕੰਪਿਊਟਰਸ 18 प्रिंटर्स 14 मोबाइल फोन्स बारकोड रीडर्स 8 फेड स्लैब स्कैनर्स 8 बारकोड प्रिंटर्स 8 फिंगरप्रिंट स्कैनर्स 35 ਤੇ 7 ਇਨਵਰਟਰ ਸੈਟਸ ਵੀ ਅਸੀਂ ਦੇ ਰਹੇ ਨੇ ਔਰ ਇਸ ਜਿਹੜਾ ਫਰੀਦਕੋਟ ਪੁਲਿਸ ਦੀ ਜਿਹੜੀ ਐਫੀਸ਼ੀਐਂਸੀ ਹੈ ਔਰ ਪ੍ਰੋਫੈਸ਼ਨਲਿਜ਼ਮ ਹੈ ਉਹ ਹੋਰ ਬੈਟਰ ਹੋਊਗਾ ਤੇ ਸਾਡੀ ਪਬਲਿਕ ਸਰਵਿਸ ਡਿਲੀਵਰੀ ਇਦੇ ਵਿੱਚ ਸਾਡਾ ਇੱਕ ਮੇਨ ਫੋਕਸ ਰਹਿੰਦਾ ਹੈ ਕਿ ਅਸੀਂ ਬਹੁਤ ਰਿਸਪੌਂਸਿਵ ਰਹੀਏ ਇੱਕ ਇਮੀਡੀਏਟ ਰਿਸਪੌਂਸ ਅਸੀਂ ਪਬਲਿਕ ਨੂੰ ਦੇਈਏ ਉਹ ਚ ਵੀ ਇੱਕ ਬਹੁਤ ਜ਼ਿਆਦਾ ਸੁਧਾਰ ਆਊਗਾ ਮੈਨੂੰ ਇਹ ਗੱਲ ਤੁਹਾਨੂੰ ਦੱਸਦੇ ਹੋਏ ਬਹੁਤ ਜ਼ਿਆਦਾ ਇੱਕ ਖੁਸ਼ੀ ਹੋ ਰਹੀ ਹੈ ਕਿ ਪਿਛਲੇ 1 ਸਾਲ ਚ ਫਰੀਦਕੋਟ ਪੁਲਿਸ ਵੱਲੋਂ 5000 ਤੋਂ ਵੱਧ ਪਬਲਿਕ ਦਰਖਾਸਤਾਂ ਦਾ ਨਿਪਟਾਰਾ ਕੀਤਾ ਗਿਆ ਹੈ ਤੇ 15 ਦਿਨਾਂ ਤੋਂ ਉੱਪਰ ਫਰੀਦਕੋਟ ਪੁਲਿਸ ਦੀ ਦਰਖਾਸਤਾਂ ਦੀ ਪੈਂਡੈਂਸੀ ਆਲਮੋਸਟ ক্লোਜ਼ ਟੂ ਨਿਲ ਹੈ ਇਹ ਇਸ ਗੱਲ ਨੂੰ ਦਰਸਾਉਂਦਾ ਹੈ ਕਿ ਸਾਡੇ ਐਸਐਚਯੂਜ਼ ਤੇ ਜੀਓਜ਼ ਬਿਲਕੁਲ ਉਹਨਾਂ ਦਾ ਇਹੀ ਇੱਕ ਮੰਤਵ ਰਹਿੰਦਾ ਹੈ ਕਿ ਅਗਰ ਥਾਣੇ ਜਾਂ ਚੌਕੀਆਂ 'ਚ ਕੋਈ ਵੀ ਪਬਲਿਕ ਆਏ ਆਪਣੀ ਜ਼ਰੂਰਤਾਂ ਲੈ ਕੇ ਆਪਣੀ ਸ਼ਿਕਾਇਤਾਂ ਲੈ ਕੇ ਉਹਨੂੰ ਇਮੀਡੀਏਟਿਕ ਰੀਡਰੈਸਲ ਕੀਤਾ ਜਾਏ ਇਸ ਤੋਂ ਇਲਾਵਾ ਪਿਛਲੇ 1 ਸਾਲ 'ਚ ਫਰੀਦਕੋਟ ਪੁਲਿਸ ਵੱਲੋਂ 2000 ਤੋਂ ਵੱਧ ਕੇਸਿਸ ਦਾ ਵੀ ਡਿਸਪੋਜ਼ਲ ਕੀਤਾ ਗਿਆ ਹੈ ਏ ਡਿਜੀਟਲ ਇਕਵਿਪਮੈਂਟਸ اور ਹਾਈ ਟੈਕ ਇਕਵਿਪਮੈਂਟਸ ਜਦੋਂ ਥਾਣੇ ਆ ਚ ਜਾਣਗੇ ਤੇ ਉਹਨਾਂ ਦੀ ਐਫੀਸ਼ੀਐਂਸੀ 'ਚ ਹੋਰ ਜ਼ਿਆਦਾ ਇੱਕ ਇੰਪਰੂਵਮੈਂਟ ਆਊਗਾ ਤੇ ਸਾਡੀ ਸਪੀਡ ਹੋਰ ਬੈਟਰ ਹੋ ਜਾਊਗੀ ਐਂਡ ਅਗੇਨ ਨਵੇਂ ਬੀਐਨਐਸ ਕਾਨੂੰਨਾਂ ਦੇ ਹਿਸਾਬ ਦੇ ਮੁਤਾਬਿਕ ਵੀ ਅਸੀਂ ਹੁਣ 2026 'ਚ ਬਿਲਕੁਲ ਤਿਆਰ ਹੋ ਕੇ ਅੱਗੇ ਪਬਲਿਕ ਨੂੰ ਇੱਕ ਐਫੀਸ਼ੀਐਂਟ ਪਬਲਿਕ ਸਰਵਿਸ ਡਿਲੀਵਰੀ ਅਸੀਂ ਦੇਵਾਂਗੇ